Suspended D I G H S Bhullar ਦੇ ਤਾਂ ਸਾਰੇ ਗੱਲ ਕਰ ਰਹੇ ਨੇ, ਪਰ ਜੇ ਗੱਲ ਨਹੀਂ ਹੋ ਰਹੀ ਤਾਂ ਇੱਕੋ ਹੀ ਸ਼ਖਸ ਦੀ ਨਹੀਂ ਹੋ ਰਹੀ, ਉਹ ਹੈ ਆਕਾਸ਼ ਬੱਤਾ, ਜਿਸ ਨੇ ਇਹ ਇਨੀਸ਼ੀਏਟਿਵ ਲਿਆ ਤੇ ਇੱਕ ਇਹੋ ਜਿਹੇ ਕਰਪਟ ਅਫਸਰ ਜਿਸ ਦੀ ਕਿ ਬਹੁਤ ਜ਼ਿਆਦਾ ਪਹੁੰਚ ਸੀ ਔਰ ਬਹੁਤ ਵੱਡੇ ਅਹੁਦੇ ਤੇ ਸੀ, ਅੱਜ ਉਸ ਨੂੰ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਹੈ। ਕੀ ਇਸ ਸਸਪੈਂਡਡ D I G H S Bhullar ਨੂੰ ਸਲਾਖਾਂ ਦੇ ਪਿੱਛੇ ਭੇਜਣ ਵਾਲਾ ਆਕਾਸ਼ ਬੱਤਾ ਕੀ ਆਪ ਇਹ ਸੰਤ ਆਦਮੀ ਹੈ, ਜਾਂ ਇਹ ਕੋਈ ਬਹੁਤ ਵੱਡਾ ਸ਼ਰੀਫ ਜ਼ਾਦਾ ਹੈ, ਜਾਂ ਕੋਈ ਬਹੁਤ ਇਮਾਨਦਾਰ ਵਪਾਰੀ ਹੈ, ਜਾਂ ਇਹ ਵੀ ਇੱਕ ਚੋਰ ਹੈ? ਮਤਲਬ ਇਸ ਸਾਰੇ ਐਪੀਸੋਡ ਦੇ ਵਿੱਚ ਕੀ ਕਿਤੇ ਇਹ ਕਹਾਵਤ ਤਾਂ ਨਹੀਂ ਸਿੱਧ ਹੁੰਦੀ ਵੀ ਉਲਟਾ ਚੋਰ ਕੋਤਵਾਲ ਕੋ ਡਾਂਟੇ? ਜੀ ਹਾਂ, ਬਿਲਕੁਲ ਇੱਥੇ ਇਹੀ ਲੱਗਦਾ ਹੈ ਕਿ ਜਿਹੜਾ ਆਕਾਸ਼ ਬੱਤਾ ਹੈ ਉਹ ਆਪ ਵੀ ਬਹੁਤ ਵੱਡਾ ਗੁਨੇਗਾਰ ਹੈ, ਕਿਉਂਕਿ ਉਸ ਦੇ ਉੱਤੇ ਵੀ ਕਈ ਐਫ ਆਈ ਆਰ ਦਰਜ ਹੋਈਆਂ ਹੋਈਆਂ ਨੇ। ਅੱਜ ਆਪਣੀ ਇਸ ਖਾਸ ਰਿਪੋਰਟ ਦੇ ਵਿੱਚ ਗੱਲ ਕਰਾਂਗੇ ਉਹਨਾਂ ਐਫ ਆਈ ਆਰ ਦੀ ਤੇ ਆਕਾਸ਼ ਬੱਤਾ ਦੀ ਕਿ ਇਹ ਕਿਹੋ ਜਿਹਾ ਇਨਸਾਨ ਹੈ ਔਰ ਕਿਹੋ ਜਿਹਾ ਇਹ ਵਪਾਰ ਕਰਦਾ ਹੈ, ਕਿ D I G H S Bhullar ਨਾਲ ਕਿਵੇਂ ਇਹਦੇ ਸੰਬੰਧ ਸਥਾਪਿਤ ਹੋਏ ਔਰ ਕੀ ਕਰਸ਼ਾਨੂ ਦੀ ਭੂਮਿਕਾ ਰਹੀ ਇਹਨਾਂ ਸਾਰਿਆਂ ਐਪੀਸੋਡਸ ਦੇ ਵਿੱਚ, ਇਹਨਾਂ ਸਾਰੇ ਲੈਣ ਦੇਣ ਦੇ ਵਿੱਚ, ਕਿਵੇਂ ਕਿਰਸ਼ਾਨੂ ਪਿਕਚਰ ਚ ਆਇਆ ਔਰ ਕਿਵੇਂ ਆਕਾਸ਼ ਬੱਤਾ ਇਹ ਕੰਮ ਕਰਦਾ ਸੀ। ਜੁੜੇ ਰਹੋ Crime Awaz India ਦੇ ਨਾਲ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਮੈਂ Hemant Mittal, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Crime Awaz India ਤੇ ਅੱਜ ਗੱਲ ਕਰਾਂਗੇ ਸਸਪੈਂਡਡ D I G H S Bhullar ਤੇ ਆਕਾਸ਼ ਬੱਤਾ ਦੀ ਉਸ ਜੱਦੋ ਜਹਿਦ ਦੀ, ਜਿਸ ਦੇ ਵਿੱਚ ਆਕਾਸ਼ ਬੱਤਾ ਇਹ ਕਹਿੰਦਾ ਨਜ਼ਰ ਆਇਆ ਕਿ ਮੈਂ ਟੌਰਚਰ ਹੋ ਰਿਹਾ ਸੀ ਔਰ ਇਹ ਟੌਰਚਰ ਮੈਨੂੰ ਐਚ ਐਸ ਭੁੱਲਰ ਵੱਲੋਂ ਕੀਤਾ ਜਾ ਰਿਹਾ ਸੀ, ਜਿਹੜੇ ਕਿ ਰੋਪੜ ਰੇਂਜ ਦੇ ਡੀਆਈਜੀ ਸਨ, ਜਿਹੜੇ ਕਿ ਹੁਣ ਸਸਪੈਂਡ ਹੋ ਚੁੱਕੇ ਨੇ। ਔਰ ਉਸ ਵੱਲੋਂ ਇਹ ਸਾਰੀ ਵਿਅਥਾ ਸੁਣਾਈ ਗਈ ਸੀਬੀਆਈ ਦੇ ਦਰਬਾਰ ਜਾ ਕੇ ਕਿ ਮੈਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਇੱਕ ਐਫ ਆਈ ਆਰ ਦੇ ਵਿੱਚੋਂ ਨਾਮ ਕੱਢਣ ਦੇ ਲਈ ਮੇਰੇ ਕੋਲੋਂ ਅੱਠ ਲੱਖ ਰੁਪਇਆ ਮੰਗਿਆ ਜਾ ਰਿਹਾ ਸੀ, ਚਾਰ ਲੱਖ ਰੁਪਇਆ ਪ੍ਰਤੀ ਮਹੀਨਾ ਮੈਥੋਂ ਡਿਮਾਂਡ ਕੀਤੀ ਜਾ ਰਹੀ ਸੀ ਔਰ ਜਿਸ ਕਰਕੇ ਮੈਂ ਪੰਜ ਲੱਖ ਰੁਪਇਆ ਜਦੋਂ ਦੇਣ ਗਿਆ ਤਾਂ ਸੀਬੀਆਈ ਨੇ Trap ਲਾ ਕੇ ਐਚ ਐਸ ਭੁੱਲਰ ਨੂੰ ਫੜ ਲਿਆ। ਇਹ ਸਾਰੀ ਜਾਣਕਾਰੀ ਤਾਂ ਸਭ ਤੱਕ ਪਹੁੰਚ ਚੁੱਕੀ ਹੈ, ਪਰ ਕੁਝ ਇਹੋ ਜਿਹੇ ਵੱਡੇ ਸਵਾਲ ਸਾਡੇ ਸਾਹਮਣੇ ਆ ਕੇ ਖੜੇ ਹੋ ਜਾਂਦੇ ਨੇ ਕਿ ਆਕਾਸ਼ ਬੱਤਾ ਕੌਣ ਹੈ, ਕਿਵੇਂ ਇਸ ਦੀ ਪਹੁੰਚ ਸੀਬੀਆਈ ਤੱਕ ਹੋ ਗਈ? ਕਿਉਂਕਿ ਸੀਬੀਆਈ ਇੱਕ ਉਹ ਅਦਾਰਾ ਹੈ, ਇੱਕ ਉਹ ਏਜੰਸੀ ਹੈ ਜਿਸ ਦੇ ਕੋਲ ਜਾਣਾ ਹਰ ਇੱਕ ਆਮ ਆਦਮੀ ਦੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਸੀਬੀਆਈ ਦੇ ਵੀ ਆਪਣੇ ਇੱਕ ਪ੍ਰੋਟੋਕੋਲ ਹੁੰਦੇ ਨੇ। ਜੇ ਅਸੀਂ ਉਹਦੇ ਕੋਲ ਸ਼ਿਕਾਇਤ ਲੈ ਕੇ ਜਾਂਦੇ ਹਾਂ ਤਾਂ ਪਹਿਲਾਂ ਉਹ ਉਸ ਸ਼ਿਕਾਇਤ ਨੂੰ ਆਪਣੇ ਮਾਪਦੰਡਾਂ ਦੇ ਉੱਤੇ ਕਸੌਟੀ ਦੇ ਉੱਤੇ ਖਰਾ ਉਤਾਰਨ ਦੀ ਕੋਸ਼ਿਸ਼ ਕਰਦੀ ਹੈ ਕਿ ਇਹ ਸ਼ਿਕਾਇਤ ਸਾਡੇ ਮਾਪਦੰਡਾਂ ਦੇ ਉੱਤੇ ਖਰੀ ਉਤਰਦੀ ਹੈ ਜਾਂ ਨਹੀਂ ਉਤਰਦੀ, ਔਰ ਉਸ ਸ਼ਿਕਾਇਤ ਕਰਨ ਵਾਲੇ ਦੀ ਵੀ ਤਫਤੀਸ਼ ਕੀਤੀ ਜਾਂਦੀ ਹੈ ਕਿ ਇਹ ਵਾਸਤਵ ਦੇ ਵਿੱਚ ਸਹੀ ਹੈ ਜਾਂ ਗਲਤ ਹੈ। ਤਾਂ ਕਿੱਥੇ C B I ਤੋਂ ਵੀ ਕਿਤੇ ਕੋਈ ਚੂਕ ਤਾਂ ਨਹੀਂ ਹੋ ਗਈ? ਕੀ ਜਦੋਂ ਆਕਾਸ਼ ਬੱਤਾ C B I ਦੇ ਕੋਲ ਪਹੁੰਚਿਆ, ਕਿ C B I ਨੇ ਆਕਾਸ਼ ਬੱਤਾ ਦੀ ਪਿਛਲੀ ਜ਼ਿੰਦਗੀ ਦੇ ਬਾਰੇ ਵੀ ਕੋਈ ਇਨਵੈਸਟੀਗੇਸ਼ਨ ਕੀਤੀ ਜਾਂ ਕਰਨੀ ਚਾਹੀ ਜਾਂ ਜ਼ਰੂਰੀ ਨਹੀਂ ਸਮਝੀ? ਵੈਸੇ ਤਾਂ ਇਹ ਬਹੁਤ ਵੱਡਾ ਕੰਮ ਹੋਇਆ ਹੈ ਔਰ ਬਹੁਤ ਵਧੀਆ ਕੰਮ ਹੋਇਆ ਕਿ ਇਹੋ ਜਿਹੇ ਕਰਪਟ ਅਫਸਰ ਨੂੰ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਗਿਆ ਹੈ। ਅੱਜ ਆਕਾਸ਼ ਬੱਤਾ ਨੂੰ ਇਸ ਗੱਲ ਲਈ ਐਪਰੀਸ਼ੀਏਟ ਕਰਨਾ ਬਣਦਾ ਹੈ, ਪਰ ਕੀ ਇਹ ਐਪਰੀਸ਼ੀਏਸ਼ਨ ਉਸ ਲਈ ਜਾਇਜ਼ ਵੀ ਹੈ? ਕਿਉਂਕਿ ਆਕਾਸ਼ ਬੱਤਾ ਦੇ ਉੱਤੇ ਜਿਹੜੀਆਂ ਐਫ ਆਈ ਆਰ ਦਰਜ ਹੋਈਆਂ ਨੇ, ਉਹ ਉਸ ਦੇ ਉੱਤੇ, ਉਸ ਦੇ ਕਿਰਦਾਰ ਦੇ ਉੱਤੇ ਤੇ ਉਸ ਦੇ ਵਪਾਰ ਦੇ ਉੱਤੇ ਸ਼ੱਕ ਪੈਦਾ ਕਰਦੀਆਂ ਨੇ ਕਿ ਕਿਵੇਂ ਆਕਾਸ਼ ਬੱਤਾ ਡੀਆਈਜੀ ਦੇ ਸੰਪਰਕ ਦੇ ਵਿੱਚ ਆਇਆ। ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਕੁਝ ਇਹੋ ਜਿਹੇ ਵੀ ਮੇਨ ਖੁਲਾਸੇ ਨੇ ਜਿਹੜੇ ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਣਗੇ ਕਿ ਕੀ ਇਹ ਜੋ ਸਭ ਚੱਲ ਰਿਹਾ ਹੈ, ਕੀ ਇਹ ਪੋਲੀਟੀਕਲੀ ਇਨਫਲੂਐਂਸਡ ਹੈ, ਕੀ ਕਿਸੇ ਰਾਜਨੀਤੀ ਤੋਂ ਪ੍ਰੇਰਿਤ ਹੈ ਜਾਂ ਇਹ ਵਾਸਤਵ ਦੇ ਵਿੱਚ ਇਹ ਹੋਣਾ ਜ਼ਰੂਰੀ ਸੀ। ਆਕਾਸ਼ ਬੱਤਾ ਉਹ ਇਨਸਾਨ ਹੈ ਮੰਡੀ ਗੋਬਿੰਦਗੜ੍ਹ ਦਾ, ਜਿਹੜਾ ਕਿ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਇਹ ਸਾਰਾ ਜੋ ਵੀ ਰਾਹਦਾਰੀ ਦਾ ਪਾਸਿੰਗ ਦਾ ਕੰਮ ਹੁੰਦਾ ਹੈ, ਉਹ ਸਾਰਾ ਪੈਸੇ ਲੈ ਕੇ ਕਰਵਾਉਂਦਾ ਹੈ ਔਰ ਆਪਣੀ ਗੁੰਡਾਗਰਦੀ ਦੇ ਨਾਲ ਕਰਵਾਉਂਦਾ ਹੈ। ਪਾਸਿੰਗ ਕਿਸ ਨੂੰ ਕਹਿੰਦੇ ਨੇ? ਕਿਉਂਕਿ ਮੰਡੀ ਗੋਬਿੰਦਗੜ੍ਹ ਹੈ ਜਿਹੜੀ ਇੱਕ ਬਹੁਤ ਵੱਡਾ ਸਕ੍ਰੈਪ ਦੀ ਮੰਡੀ, ਲੋਹ ਮੰਡੀ ਵੀ ਇਸ ਨੂੰ ਕਿਹਾ ਜਾਂਦਾ ਸੀ, ਕਿਉਂਕਿ ਲੋਹੇ ਦਾ ਬਹੁਤ ਵੱਡਾ ਸਕ੍ਰੈਪ ਦਾ ਕੰਮ ਮੰਡੀ ਗੋਬਿੰਦਗੜ੍ਹ ਦੇ ਵਿੱਚ ਹੁੰਦਾ ਹੈ ਔਰ ਦੇਸ਼ ਭਰ ਦੇ ਵਿੱਚੋਂ ਲੋਹਾ ਲਿਆ ਕੇ ਇਸ ਮੰਡੀ ਦੇ ਵਿੱਚ ਲਿਆ ਕੇ ਉਸ ਨੂੰ ਗਾਲਿਆ ਜਾਂਦਾ ਹੈ, ਉਸ ਨੂੰ ਢਾਲਿਆ ਜਾਂਦਾ ਹੈ ਔਰ ਉਸ ਦੇ ਅਲੱਗ-ਅਲੱਗ ਤਰੀਕੇ ਨਾਲ ਲੋਹੇ ਤੋਂ ਕੁਛ ਨਾ ਕੁਛ ਜੋ ਵੀ ਬਣ ਸਕਦਾ ਹੈ, ਉਹ ਬਣਾਇਆ ਜਾਂਦਾ ਹੈ। ਤਾਂ ਆਕਾਸ਼ ਬੱਤਾ, ਜਿਸ ਦੇ ਫਾਦਰ ਇੱਕ ਦੁੱਧ ਦੀ ਡਾਇਰੀ ਚਲਾਉਂਦੇ ਸਨ ਔਰ ਇਹ ਉੱਥੇ ਕੰਮ ਕਰਦਾ ਸੀ, ਪਰ ਜਦੋਂ ਜਿਵੇਂ ਜਿਵੇਂ ਇਹ ਵੱਡਾ ਹੁੰਦਾ ਗਿਆ ਤਾਂ ਇਸ ਨੇ ਵੀ ਇਸ ਪਾਸਿੰਗ ਦੇ ਵਿੱਚ, ਇਸ ਸਕ੍ਰੈਪ ਦੇ ਕੰਮ ਦੇ ਵਿੱਚ ਆਪਣਾ ਹੱਥ ਅਜਮਾਇਆ ਔਰ ਜਿਸ ਕਰਕੇ ਇਹ ਚੱਲਦਾ ਚੱਲਦਾ ਅੱਜ ਇਸ ਜਗ੍ਹਾ ਤੇ ਪਹੁੰਚ ਗਿਆ ਕਿ ਇਸ ਦੇ ਵੱਡੇ ਵੱਡੇ ਅਫਸਰਾਂ ਨਾਲ ਤਾਲੁਕਾਤ ਨੇ। ਹੁਣ ਇੱਥੇ ਭੂਮਿਕਾ ਸ਼ੁਰੂ ਹੁੰਦੀ ਹੈ ਕਿਰਸਾਨੂ ਦੀ। ਕੀ ਕਿਰਸਾਨੂ ਡੀਆਈਜੀ ਦਾ ਮੋਹਰਾ ਬਣ ਕੇ ਅਜੇ ਬੱਤਾ ਤੱਕ ਪਹੁੰਚਿਆ ਜਾਂ ਉਹ ਅਜੇ ਬੱਤਾ ਦਾ ਹੀ ਇੱਕ ਦੋਸਤ ਸੀ ਜਿਸ ਨੇ ਸਸਪੈਂਡਡ DIG HS Bhullar ਨਾਲ ਆਕਾਸ਼ ਬੱਤਾ ਦੀ ਸਾਂਝ ਪਵਾਈ? ਜੇ ਇਹ ਪੈਸਾ ਪਹਿਲਾਂ ਤੋਂ ਹੀ ਲੈਣ ਦੇਣ ਚੱਲ ਰਿਹਾ ਸੀ ਤਾਂ ਫਿਰ ਆਕਾਸ਼ ਬੱਤਾ ਵੀ ਓਡਾ ਹੀ ਗੁਨੇਗਾਰ ਹੈ ਜਿੰਨਾ ਕਿ ਸਸਪੈਂਡਡ DIG HS Bhullar. ਔਰ ਜੇ ਆਕਾਸ਼ ਬੱਤਾ ਦੀ ਆਪਾਂ ਪਰਸਨਲ ਜ਼ਿੰਦਗੀ ਦੀ ਗੱਲ ਕਰੀਏ ਤਾਂ ਇਹ ਉਹ ਇਨਸਾਨ ਹੈ ਜਿਹੜੀ ਕਿ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਇਸ ਨੇ ਪਹਿਲੀ ਆਪਣੀ ਘਰਵਾਲੀ ਨੂੰ ਛੱਡ ਦਿੱਤਾ ਤੇ ਦੋ ਜਵਾਕਾਂ ਦੀ ਮਾਂ ਨੂੰ ਭਜਾ ਕੇ ਲੈ ਗਿਆ ਔਰ ਅੱਜ ਉਸ ਦੇ ਨਾਲ ਰਹਿ ਰਿਹਾ ਹੈ। ਔਰ ਉਹ ਆਪਣੀ ਪਹਿਲੀ ਘਰਵਾਲੀ, ਜਿਹੜੀ ਕਿ ਲੀਗਲ ਇਸ ਦੀ ਵਾਈਫ ਹੈ, ਉਸ ਤੋਂ ਵੀ ਇਸ ਨੇ ਤਲਾਕ ਨਹੀਂ ਲਿਆ। ਉਹ ਵਿਚਾਰੀ ਦਰ-ਬਦਰ ਭਟਕਦੀ ਫਿਰ ਰਹੀ ਹੈ ਇਸ ਇਨਸਾਨ ਦੇ ਮਗਰ। ਉਹ ਸੂਤਰਾਂ ਦਾ ਇਹ ਕਹਿਣਾ ਹੈ ਕਿ ਇਹ ਐਸਾ ਗੁੰਡਾਗਰਦ ਇਨਸਾਨ ਹੈ ਕਿ ਲੋਕਾਂ ਨੂੰ ਡਰਾਉਣਾ, ਧਮਕਾਉਣਾ ਇਸ ਦਾ ਪੇਸ਼ਾ ਹੈ ਔਰ ਲੋਕਾਂ ਦੇ ਰੁਪਈਏ ਦੇ ਉੱਤੇ ਕਾਬਿਜ਼ ਹੋਣਾ ਵੀ ਇਸ ਦਾ ਪੇਸ਼ਾ ਹੈ। ਮੰਡੀ ਗੋਬਿੰਦਗੜ੍ਹ ਦੇ ਰਸਤੇ ਦੇ ਵਿੱਚੋਂ ਜਿੰਨੀਆਂ ਵੀ ਗੱਡੀਆਂ ਲੋਹੇ ਦੀਆਂ ਪਾਸ ਹੁੰਦੀਆਂ ਨੇ, ਉਸ ਦੀ ਇੱਕ ਕੀਮਤ ਤੈਅ ਕੀਤੀ ਜਾਂਦੀ ਹੈ, ਕਰੀਬ ਕਰੀਬ ਪੰਜ ਸੌ ਤੋਂ ਲੈ ਕੇ ਅੱਠ ਸੌ ਰੁਪਈਆ ਪਰ ਟਨ ਕੀਮਤ ਤੈਅ ਕੀਤੀ ਜਾਂਦੀ ਹੈ ਔਰ ਉੱਥੋਂ ਹਰ ਮਹੀਨੇ ਲੱਖਾਂ ਟਨ ਲੋਹਾ ਉੱਥੋਂ ਦੀ ਨਿਕਲਦਾ ਹੈ, ਗੱਡੀਆਂ ਨਿਕਲਦੀਆਂ ਨੇ। ਤਾਂ ਹੁਣ ਆਪਣੇ ਆਪ ਹਿਸਾਬ ਲਗਾਇਆ ਜਾ ਸਕਦਾ ਹੈ ਕਿ ਇਹ ਕਿੱਡਾ ਵੱਡਾ ਮਾਫੀਆ ਦਾ ਪਾਰਟ ਹੈ ਆਕਾਸ਼ ਬੱਤਾ, ਜਿਸ ਨੇ ਹੌਲੀ ਹੌਲੀ ਆਪਣੇ ਪੈਰ ਇਸ ਵਪਾਰ ਦੇ ਵਿੱਚ ਪਸਾਰੇ ਤੇ ਆਪਣੇ ਸੰਬੰਧ ਇਹਨਾਂ ਅਫਸਰਾਂ ਨਾਲ ਬਣਾਏ, ਫਿਰ ਚਾਹੇ ਉਹ ਈਟੀਓ ਹੋਵੇ ਜਾਂ ਪੁਲਿਸ ਮਹਿਕਮਾ ਹੋਵੇ, ਕਿਉਂਕਿ ਪਹਿਲਾਂ ਇਹ ਸਾਰਾ ਕੰਟਰੋਲ ਈਟੀਓ ਦੇ ਕੋਲ ਹੁੰਦਾ ਸੀ, ਉਸ ਤੋਂ ਬਾਅਦ ਇਹ ਪੁਲਿਸ ਦੇ ਕੋਲ ਚਲਾ ਗਿਆ ਔਰ ਪੁਲਿਸ ਦੇ ਕੋਲ ਜਾਣ ਤੋਂ ਬਾਅਦ ਇਸ ਦੀ ਸਾਂਝ ਜਿਹੜੀ ਪੁਲਿਸ ਅਫਸਰਾਂ ਨਾਲ ਪੈਂਦੀ ਤੁਰੀ ਗਈ, ਜਿਸ ਕਰਕੇ DIG HS Bhullar ਨੇ ਵੀ ਇਸ ਤੋਂ ਕਿਸੇ ਵੀ, ਜਿਵੇਂ ਕਿ ਆਕਾਸ਼ ਬੱਤਾ ਦਾ ਕਹਿਣਾ ਹੈ ਕਿ ਮੈਥੋਂ ਐਫ ਆਈ ਆਰ ਦੇ ਵਿੱਚੋਂ ਨਾਮ ਕਢਾਉਣ ਲਈ ਇਸ ਨੇ ਪੈਸਿਆਂ ਦੀ ਮੰਗ ਕੀਤੀ, ਪਰ ਉਹ ਤਾਂ ਇੱਕ ਇੱਕ ਐਫ ਆਈ ਆਰ ਸੀ, ਪਰ ਇਸ ਦੇ ਉੱਪਰ ਤਾਂ ਸੱਤ ਐਫ ਆਈ ਆਰ ਨੇ, ਜਿਹਦੇ ਵਿੱਚੋਂ ਕਿ ਦੋ ਐਫ ਆਈ ਆਰ ਅਸੀਂ ਲੱਭ ਕੇ ਲਿਆਂਦੀਆਂ ਨੇ, ਇੱਕ ਜਿਨ੍ਹਾਂ ਵਿੱਚੋਂ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਵੀ ਹੈ, ਜਿਸ ਦੇ ਵਿੱਚ ਇਸ ਨੇ ਇੱਕ ਇਨਸਾਨ ਤੋਂ ਕਰੀਬ-ਕਰੀਬ ਸਾਢੇ ਅੱਠ ਲੱਖ ਰੁਪਈਆ ਹੋਰ ਲੋਕਾਂ ਨਾਲ ਰਲ ਕੇ ਉਸ ਦਾ ਹਥਿਆ ਲਿਆ ਔਰ ਉਸ ਨੂੰ ਇੰਨਾ ਮਜਬੂਰ ਕਰ ਦਿੱਤਾ ਕਿ ਉਹ ਆਪਣਾ ਸ਼ਹਿਰ ਛੱਡ ਕੇ ਜਾਣ ਲਈ ਮਜਬੂਰ ਹੋ ਜਾਂਦੇ ਨੇ। ਉਹਨਾਂ ਨੂੰ ਇਸ ਕਦਰ ਡਰਾਇਆ ਧਮਕਾਇਆ ਗਿਆ। ਇਹ ਗੱਲਾਂ ਅਸੀਂ ਆਪਣੇ ਕੋਲੋਂ ਨਹੀਂ ਕਹਿ ਰਹੇ, ਇਹ ਸਾਰੀਆਂ ਗੱਲਾਂ ਉਸ ਐਫ ਆਈ ਆਰ ਦੇ ਵਿੱਚ ਲਿਖੀਆਂ ਹੋਈਆਂ ਨੇ, ਜਿਹੜੀਆਂ ਕਿ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਵੀ ਦਵਾਂਗੇ ਔਰ ਉਸ F I R the copy we description ਦੇ ਵਿੱਚ ਨੱਥੀ ਕਰ ਦਵਾਂਗੇ ਤਾਂ ਕਿ ਤੁਸੀਂ ਵੀ ਉਸ ਐਫ ਆਈ ਆਰ ਨੂੰ ਪੜ੍ਹ ਸਕੋ। ਤਾਂ ਇਹ ਕਿਰਦਾਰ ਸੀ ਆਕਾਸ਼ ਬੱਤਾ ਦਾ ਔਰ ਇਸ ਤੋਂ ਬਾਅਦ ਅੱਗੇ ਦੀ ਤਫਤੀਸ਼ ਦੇ ਵਿੱਚ ਤੁਹਾਡੇ ਨਾਲ ਇਹ ਸਾਂਝਾ ਕਰਾਂਗੇ ਕਿ ਕਿਵੇਂ ਇਸ ਨੇ ਆਪਣੇ ਇਸ ਕਾਲੇ ਕਾਰੋਬਾਰ ਦਾ ਸਾਮਰਾਜ ਸਥਾਪਿਤ ਕੀਤਾ, ਕਿਵੇਂ ਕਿਵੇਂ ਇਹ ਅੱਜ ਵੀ ਕੰਮ ਕਰ ਰਹੇ ਨੇ ਔਰ ਕਿਵੇਂ ਲੋਕਾਂ ਕੋਲੋਂ ਇਹ ਚਾਹੇ ਰੰਗਦਾਰੀ ਦੇ ਰੂਪ ਦੇ ਵਿੱਚ ਉਹਨਾਂ ਪੈਸਿਆਂ ਦੇ ਉੱਤੇ ਕਾਬਿਜ਼ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਦਾ ਕਦੇ ਵੀ ਕੋਈ ਹੱਕ ਨਹੀਂ ਹੁੰਦਾ, ਔਰ ਕਿਵੇਂ ਇਹ ਇਸ ਦੋ ਨੰਬਰ ਦਾ ਜੋ ਕਾਲੇ ਧਨ ਦਾ ਨੈਕਸਸ ਹੈ ਇਹ ਚਲਾ ਰਹੇ ਨੇ। ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਰਾਏ ਦਿਓ। ਜੇ ਤੁਹਾਨੂੰ ਵੀ ਆਕਾਸ਼ ਬੱਤਾ ਬਾਰੇ ਕੁਝ ਇਹੋ ਜਿਹੀ ਜਾਣਕਾਰੀ ਹੈ ਤਾਂ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ ਔਰ ਆਕਾਸ਼ ਬੱਤਾ ਵਰਗੇ ਹੋਰ ਇਹੋ ਜਿਹੇ ਜਿੰਨੇ ਵੀ ਕਾਲੇ ਕਾਰੋਬਾਰੀ ਨੇ ਜਿਹੜੇ ਇਸ ਤਰੀਕੇ ਨਾਲ ਧਨ ਅਰਜਿਤ ਕਰਦੇ ਨੇ ਔਰ ਉਸ ਤੋਂ ਬਾਅਦ ਇਹਨਾਂ ਅਫਸਰਾਂ ਨਾਲ ਸਾਂਝ ਕਰਕੇ ਇਸ ਤਰੀਕੇ ਦੀ ਕਰਪਸ਼ਨ ਕਰਦੇ ਨੇ, ਜਿਸ ਕਰਕੇ ਸਾਰਾ ਸੂਬਾ ਹੀ ਇਸ ਕਰਪਸ਼ਨ ਦੀ ਦਲਦਲ ਦੇ ਵਿੱਚ ਫਸਦਾ ਜਾ ਰਿਹਾ ਹੈ। ਔਰ ਇਸ ਦੇ ਨਾਲ ਜੇ ਇੰਨੇ ਅਫਸਰ ਨੇ ਜਿਨ੍ਹਾਂ ਕੋਲੋਂ ਇਹੋ ਜਿਹਾ ਖਜ਼ਾਨਾ ਮਿਲ ਸਕਦਾ ਹੈ, ਕਿੰਨੇ ਅਫਸਰ ਹੋ ਸਕਦੇ ਨੇ, ਕਰੀਬ ਕਰੀਬ ਕਿੰਨੇ ਆਈਏਐਸ, ਆਈਪੀਐਸ ਔਰ ਪੀਪੀਏ ਪੀਪੀਐਸ ਅਫਸਰ ਨੇ ਜਿਨ੍ਹਾਂ ਕੋਲ ਇੰਨੇ ਖਜ਼ਾਨੇ ਹੋ ਸਕਦੇ ਨੇ, ਜਿਸ ਦੀ ਸਰਕਾਰ ਨੂੰ ਤਫਤੀਸ਼ ਕਰਨੀ ਚਾਹੀਦੀ ਹੈ। ਇਹਨਾਂ ਲੋਕਾਂ ਨਾਲ ਹੀ ਪੰਜਾਬ ਦਾ ਕਰਜ਼ਾ ਲਾਹਿਆ ਜਾ ਸਕਦਾ ਹੈ ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੇ ਵੱਲੋਂ ਵੀ ਔਰ ਪੰਜਾਬ ਦੀ ਜਨਤਾ ਵੱਲੋਂ ਇਹ ਅਪੀਲ ਹੈ ਕਿ ਇਸ ਸਾਰੇ ਮਸਲੇ ਦੇ ਉੱਤੇ ਆਪਣੀ ਚੁੱਪੀ ਤੋੜੋ ਔਰ ਲੋਕਾਂ ਨਾਲ ਆਪਣੀ ਵਿਚਾਰ ਸਾਂਝੇ ਕਰੋ ਔਰ ਇਸ ਦੇ ਉੱਤੇ ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾ ਰਿਹਾ, ਇਹ ਵੀ ਲੋਕਾਂ ਤੱਕ ਪਹੁੰਚਾਓ। ਅਗਲੇ ਐਪੀਸੋਡ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਵੇਂ ਆਕਾਸ਼ ਬੱਤਾ C B I ਤੱਕ ਪਹੁੰਚਿਆ ਔਰ ਕੌਣ ਹੈ ਇਸ ਦੇ ਪਿੱਛੇ ਦੀ ਤਾਕਤ ਔਰ ਕੀ ਨੇ ਆਕਾਸ਼ ਬੱਤਾ ਦੇ ਪੋਲੀਟੀਕਲ ਲਿੰਕ, ਕੌਣ ਹੈ ਰਾਜਨੀਤੀ ਦੇ ਵਿੱਚ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਔਰ ਆਕਾਸ਼ ਬੱਤਾ ਦਾ ਰਾਜਨੀਤੀ ਦੇ ਵਿੱਚ ਕੀ ਸੰਬੰਧ ਹੈ।